ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਫਾਰਮ 'ਚੋਂ ਵੀਡੀਓ ਬਣਾ ਰਹੇ ਆ। ਫਾਰਮ ਦੇ ਵਿੱਚ ਬਾਈ ਕੋਲੇ ਪੰਜ ਨਗ ਨੇ ਬਾਈ ਤੇ ਤਿੰਨ, ਸੌਰੀ, ਚਾਰ ਵੱਛੀਆਂ ਨੇ, ਇੱਕ ਗਊ ਆ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਆ ਜੀ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਸ਼ਦੀਪ ਸਿੰਘ ਜੀ, ਪਿੰਡ ਫੂਲ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਈ?
ਨੇੜੇ ਪਿੰਡ ਬਾਈ ਜੀ ਆਪਣੇ ਚੋਟੀਆਂ, ਢਿੰਗੜਾ, ਰਾਈਆ, ਇੱਧਰ ਮਹਾਰਾਜ ਰਹੇ ਆ।
ਰਾਮਪੁਰਾ ਸ਼ਹਿਰ ਨੇੜੇ।
ਰਾਮਪੁਰਾ ਸ਼ਹਿਰ ਜਮਾ ਨੇੜੇ ਆ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਜੀ 98886 94194 ਜੀ।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਵਹਿੜ ਜੀ ਘਰ ਦੀ ਉਹ ਵਹਿੜ ਆ, ਦੂਜਾ ਸੂਆ ਸੂੰਦੀ ਆ ਜੀ।
ਕਿੰਨੇ ਦਿਨ ਲੈਂਦੀ?
ਇਹਦੇ ਬਾਈ ਸਹੀ 1 ਤਰੀਕ ਨੂੰ ਦਿਨ ਪੂਰੇ ਆ।
1 ਤਰੀਕ।
ABS ਦਾ ਇਹਦੇ ਸਟ੍ਰਾਈਕਰ ਦਾ ਲੱਗਿਆ ਹੋਇਆ ਸੀਮਨ।
ਠੀਕ ਆ।
ਹਾਂਜੀ।
ABS ਦਾ ਬਾਈ ਇਹਦੇ ਸੀਮਨ ਜਿਹੜਾ ਚੰਗਾ ਸਟ੍ਰਾਈਕਰ ਦਾ ਸੀਮਨ ਇਹਦੇ ਲੱਗਿਆ ਵਾ, ਜਿਹੜੇ ਤੋਂ ਗੱਭਣ ਆ ਹਨਾ ਵੀਰੇ?
ਹਾਂਜੀ ਹਾਂਜੀ ਬਾਈ ਜੀ।
ਕੀ ਰਿਕਾਰਡ ਆ ਦੁੱਧ ਦਾ?
ਦੁੱਧ ਦਾ ਬਾਈ ਅਸੀਂ ਪਿਛਲੇ ਸੂਏ ਪਹਿਲਣ ਨੇ ਇਹਨੇ ਭਲੂਣ ਨੇ ਦਿੱਤਾ ਬਾਈ 22-23 ਕਿਲੋ ਦੁੱਧ।
22।
ਸਹੀ ਕੰਡੇ ਵਾਲਾ ਜਿਹੜਾ।
ਓਕੇ।
ਹਾਂਜੀ ਬਾਈ।
ਖੋਲਿਓ ਬਾਈ, ਤੋਰਿਓ।
ਤੋਰਿਓ।
ਸਮੀ ਭਲੀ ਫੁੱਲ ਆ, ਕੱਦ ਫੁੱਲ ਆ, ਪੱਧਰ ਪੁੱਧਰ ਫੁੱਲ ਆ, ਉੱਤੇ ਤੋਂ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ।
ਪੂਰੀ ਬਾਈ ਜਾਨ ਵਾਲੀ ਵੱਛੀ ਆ ਜਮਾ ਐ ਸਹੀ।
ਜਾਨ ਫੁੱਲ ਆ, ਸਹੀ ਗੱਲ ਆ, ਜਾਨ ਫੁੱਲ ਆ, ਸਮੀ ਭਲੀ ਫੁੱਲ ਆ ਬਾਈ।
ਹਾਂ
ਬਾਈ ਦੇ ਫਾਰਮ ਦੀ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ।
ਹਾਂਜੀ।
ਤੋਰਾ ਤਾਰਾ ਦੇਖੋ ਬਾਈ, ਤੋਰਾ ਤਾਰਾ ਕਮਾਲ ਦਾ। ਅਡਰ ਬਹੁਤ ਚੰਗਾ ਤਿਆਰ ਕਰ ਦਿੰਦੀ ਆ। ਹਾਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਜਿਹੜਾ ਵਧੀਆ ਤਿਆਰ ਕਰ ਲਓ। ਪਿਛਲੀ ਸਾਈਡ ਥੋੜੀਆਂ ਦੋ ਕੁ ਫੋਟਾਂ ਨੇ, ਚੱਲਦੀਆਂ ਤਾਂ ਨਹੀਂ ਇਹ?
ਨਹੀਂ ਬਈ, ਚੱਲਦੀਆਂ ਚੁਲਦੀਆਂ ਕੁਛ ਨਹੀਂ ਹੈਗੀਆਂ ਬਾਈ ਇਹ।
ਠੀਕ ਆ। ਆ ਲੈ ਬਾਈ, ਨੇੜੇ ਤੋਂ ਚੈੱਕ ਕਰਵਾਉਂਦੇ ਆ।
ਹਾਂਜੀ ਹਾਂਜੀ।
ਕਿਆ ਬਾਤ ਆ, ਅਡਰ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਚੰਗੀ ਆ, ਸਮੀ ਭਲੀ ਆ। ਮੁੱਲ ਕੀ ਰੱਖਿਆ ਫਿਰ?
ਮੁੱਲ ਬਾਈ ਜੀ ਆਪਾਂ ਇਹਦਾ 1.15 ਕਰਦੇ ਹਾਂ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਣ ਤਾਨ ਕਰ ਦਾਂਗੇ ਬਾਈ ਜੀ।
ਠੀਕ ਆ।
ਹਾਂਜੀ
1,15,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਸਮੀ ਭਲੀ, ਰਾਜੀ ਰੂਜੀ ਫੁੱਲ ਆ, ਚਾਰੂ ਵੀ ਫੁੱਲ ਆ। ਲੈ ਕਿਉਂ ਚੰਗੀ ਆ, ਫੇਸ ਫੂਸ ਬੜਾ ਚੰਗਾ।
ਹਾਂਜੀ।
ਬਾਕੀ ਥਣ ਲੇਵਾ ਨੇੜੇ ਤੋਂ ਚੈੱਕ ਕਰਵਾ ਦਾਂਗੇ। ਮੁੱਲ 1.15 ਬਈ, ਮਾਨਤਾਨ ਜ਼ਰੂਰ ਹੋ ਜਾਊਗਾ।
ਬੰਨ ਲਓ ਜੀ।
ਬੰਦ ਦੇ ਬਾਈ। ਹੱਥੀ ਵੀ ਚਵਾ ਲੈਂਦੀ ਹੂੰ ਮਸ਼ੀਨ ਤੇ ਵੀ।
ਹਾਂਜੀ ਹਾਂਜੀ ਬਾਈ, ਹੱਥੀਂ ਚੋਂਦੇ ਰਹੇ ਹਾਂ ਅਸੀਂ, ਹੱਥੀਂ ਚੋਂਦੇ ਰਹੇ ਹਾਂ ਬਾਈ।
ਹਾਂ, ਠੀਕ ਆ, ਠੀਕ ਆ ਬਾਈ, ਬੰਨ ਲਾ ਬਾਈ।
ਹਾਂਜੀ।
ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗੁਲਾਬੀ ਥਣ ਲੱਗਿਆ। ਲੈ ਲੈ ਬਾਈ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਕਿਆ ਬਾਤ ਆ। ਤੇ ਹਾਂ, ਤੇ ਆ ਫੋਟਾਂ ਹੀ ਜ਼ਰੂਰ ਹੈ, ਚੱਲਦੀਆਂ ਨਹੀਂ ਹੈਗੀਆਂ ਨਾ ਬਈ।
ਪੂਰੀ ਫਲੇ ਵੱਡੇ ਫਾਰਮ ਵਾਲੀ ਵਹਿੜ ਆ ਜੀ, ਪੂਰੀ ਐ ਠੰਡੀ ਸੀਲ ਆ ਜਮਾ। ਨਹੀਂ ਚੱਲਦੀਆਂ ਬਾਈ, ਹੈ ਨਹੀਂ।
ਹਾਂ, ਚੱਲਦੀਆਂ ਹੈ ਨਹੀਂ। ਠੀਕ ਆ ਬਾਈ, ਓਕੇ।
ਹਾਂਜੀ।
ਅੱਗੇ ਵੀਰੇ ਵੱਛੀ, ਕਿੰਨੀ ਕੁ ਉਮਰ ਹੈ ਜੀ?
ਇਹ ਵੱਛੀ ਬਾਈ ਜੀ ਹੈਗੀ ਆ 13 ਕੁ ਮਹੀਨਿਆਂ ਦੀ, 13-14 ਮਹੀਨਿਆਂ ਦੀ ਦੁੱਗੀ ਆ ਜੀ ਮੂੰਹੋਂ ਇਹ।
13-14 ਮਹੀਨਿਆਂ ਦੀ, ਦੋ ਦੰਦ ਹੈ।
ਦੋ ਦੰਦ ਆ, ਹਾਂਜੀ ਹਾਂਜੀ ਬਾਈ।
ਠੀਕ ਆ ਬਾਈ। ਮਾਂ ਦਾ ਦੁੱਧ?
ਇਹਦੇ ਮਾਂ ਦਾ ਦੁੱਧ ਸੀਗਾ ਬਾਈ ਜੀ ਇਹਦੇ ਥੱਲੇ 24-25 ਕਿਲੋ, ਤੇ ਟੀਕਾ ਭਰਾਈ ਨੂੰ ਬਾਈ 10 ਦਿਨ ਹੋ ਗਏ ਇਹਦੇ ਨੂੰ।
ਠੀਕ ਆ। ਟੀਕਾ ਤਾਂ ਨਹੀਂ ਭਰਾਇਆ ਨੇ? 10 ਦਿਨ ਹੋ ਗਏ। ਠੀਕ ਆ।
ਹਾਂਜੀ ਬਾਈ, 10 ਦਿਨ ਹੋ ਗਏ।
ਕੀ ਮੁੱਲ ਆ ਜਾਇਜ਼?
ਮੁੱਲ ਬਾਈ ਇਹਦਾ ਬਸ ਲੈਣ ਦੇਣਾ 25,000 ਦੀ ਆ, ਕੋਈ ਨਹੀਂ ਮਾਣ ਤਾਨ ਕਰ ਦਾਂਗੇ ਬਾਈ।
ਮਾਨਤਾਨ ਹੋ 25,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਤੋਰ ਦੋ ਬੱਚੇ। ਹਾਂਜੀ,
ਤੋਰ ਦੇ ਬਾਈ, ਮਾੜੀ ਤੋਰ ਦੇ ਬਾਈ। ਠੀਕ ਆ ਬਾਈ, ਟੀਕੇ ਦੇ ਕਾਬਲ ਵੀ ਆ, ਟੀਕਾ ਭਰਾਇਆ ਹੋਇਆ ਵੀ ਆ, ਖਾਲੀ ਮੰਨ ਕੇ।
ਪਰ ਇਹ ਵੀ ਆਪਾਂ ਖਾਲੀ ਮੰਨ ਕੇ ਦੇਣੀ ਆ ਬਾਈ। ਹਾਂਜੀ ਬਾਈ, ਖਾਲੀ ਮੰਨ ਕੇ ਦੇਣੀ ਆ ਆਪਾਂ।
ਠੀਕ ਆ।
ਥਣ ਚਾਰ ਹੀ ਆ ਬਾਈ, ਕੋਈ ਫੋਟ ਛਾਂਗ ਨਹੀਂ, ਨਿਖੜਵਾ ਥਣ ਲੱਗਿਆ ਹੋਇਆ ਜਮਾਂ।
ਠੀਕ ਆ। ਸਹੀ ਹੈ।
ਜਮਾਂ ਚਾਰੇ ਚਾਰੇ ਥਣ ਹੈ ਨਿਖੜਵੇਂ।
ਜਿਹੜੀ ਬਈ ਆ ਪਹਿਲੇ ਨੰਬਰ ਵਾਲੀ ਵੱਛੀ, ਇਹਦੀ ਕਿੰਨੀ ਉਮਰ ਆ?
ਇਹਦੀ ਬਾਈ ਜੀ ਉਮਰ ਹੈਗੀ ਆ ਜੀ 15-16 ਮਹੀਨੇ ਬਾਈ ਜੀ।
15 16 ਮਹੀਨੇ, ਠੀਕ ਆ।
ਹਾਂਜੀ ਬਾਈ ਜੀ।
ਕਿਹੜੇ ਟੀਕੇ ਦੀ ਆ?
ਇਹ ਬਾਈ ਟੀਕਾ ਤਾਂ ਨਹੀਂ ਆਪਾਂ ਨੂੰ ਪਤਾ, ਮਾਲਕਾਂ ਨੇ ਨਾ ਦੱਸਿਆ ਨਹੀਂ ਆਪਾਂ ਨੂੰ, ਨਾ ਆਪਾਂ ਪੁੱਛਿਆ ਸੀਗਾ ਬਾਈ। ਤੇ ਇਹਦੇ ਖੁਦ ਜਿਹੜਾ ਟੀਕਾ ਲੱਗਿਆ ਹੋਇਆ ਬਾਈ, ਉਹ ABS ਦਾ ਸਨੋਮੈਨ ਦਾ ਲੱਗਿਆ ਹੋਇਆ ਬਾਈ।
ਸਨੋਮੈਨ ਤੋਂ ਗੱਭਣ। ਕਿੰਨੇ ਟਾਈਮ ਦੀ ਗੱਭਣ?
ਹਾਂਜੀ ਹਾਂਜੀ ਬਾਈ, 26 ਤਰੀਕ ਦਾ ਟੀਕਾ ਭਰਿਆ ਹੋਇਆ ਬਾਈ ਇਹ।
26 ਤਰੀਕ ਦਾ। ਅੱਜ ਮੰਨ ਕੇ ਮਹੀਨਾ ਹੋਣ ਵਾਲਾ ਹੀ ਆ।
ਹਾਂਜੀ, ਅੱਜ ਤੁਸੀਂ ਐ ਮੰਨੋ ਮਹੀਨਾ ਹੋ ਚੱਲਿਆ। ਹਾਂਜੀ ਬਾਈ, ਕੋਈ ਤਾਰ ਕੱਪਾ ਕੁਛ ਨਹੀਂ ਹੈਗਾ ਬਾਈ।
22 ਤਰੀਕ ਹੋ ਗਈ ਅੱਜ, ਬਸ 26 ਨੂੰ ਮਹੀਨਾ ਹੋ ਜਾਣਾ ਬਾਈ।
ਹਾਂਜੀ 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 ਬਾਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ ਹਾਂਜੀ ਬਾਈ, ਦਿਖਾ ਦਿੰਦੇ।
ਬਾਈ ਦੇ ਬਾਈ ਫਾਰਮ ਦੀਆਂ ਵੱਛੀਆਂ ਨੇ ਤੇ ਫਾਰਮ ਵੀ ਬਾਈ ਦਾ ਵਧੀਆ। ਜਾਨਵਰ ਹੈਗੇ ਆਪਣੇ ਕੋਲ 10-15 ਹਨਾ ਬਾਈ?
ਹਾਂਜੀ ਹਾਂਜੀ ਬਾਈ।
10-15 ਗਾਵਾਂ ਬਾਈ ਕੋਲੇ ਹੈਗੀਆਂ। ਤੋਰਾ ਤਾਰਾ ਦੇਖੋ, ਸਮੀ ਬੜੀ ਰਾਜੀ ਰੂਜੀ ਫੁੱਲ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਚੰਗੀ ਆ ਵੱਛੀ, ਚੰਗੀ ਸੀਮਨ ਤੋਂ ਬਾਈ ਗੱਭਣ ਆ, ਫੇਸ ਫੂਸ ਬਹੁਤ ਚੰਗਾ। ਤੇ ਕੀ ਮੁੱਲ ਆ ਇਹਦਾ ਜਾਇਜ਼ ਆ?
ਮੁੱਲ ਬਾਈ ਇਹਦਾ ਬਸ ਜਾਇਜ਼ 28,000 ਆ ਬਾਈ, ਮਾਨਤਾਨ ਕਰ ਦਾਂਗੇ ਬਾਈ।
ਮਾਨਤਾਨ ਹੋ ਜਾ। ਠੀਕ ਆ, 28,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਬਾਈ।
ਅੱਗੇ ਵੀਰੇ 2 ਨੰਬਰ ਵੱਛੀ, ਕਿੰਨੀ ਉਮਰ ਆ?
ਇਹ ਬਾਈ ਖੀਰੀ ਹੋਈ ਆ ਬਾਈ, ਮਿਲਕ ਢੀ ਆ ਤਾਂ ਬੱਚੇ।
ਦੰਦਾਂ 'ਚ ਖੀਰੀ ਆ। ਠੀਕ ਆ, ਝੋਲੀ ਬਹੁਤ ਚੰਗੀ ਆ ਨਾ, ਝੋਲੀ ਸਾਰੀਆਂ ਦੀ ਚੰਗੀ ਆ।
ਹਾਂਜੀ ਬਾਈ। ਹਾਂਜੀ ਬਾਈ, ਝੋਲੀ ਸਾਰੀਆਂ ਨਹੀਂ ਚੰਗੀਆਂ, ਚਾਰੇ ਥਾਣੀਆਂ ਬਾਈ।
ਲੈ ਇਹਦੇ ਵੀ ਚਾਰ ਥਣ ਲੈ ਤੇ ਇਹਦੇ ਵੀ ਕਰਮ ਵਾਲੀ ਦੇ ਚਾਰ ਹੀ ਥਣ, ਕੋਈ ਪੰਜਵਾਂ ਫੋੜ ਛਾਂਗ ਨਹੀਂ ਹਨਾ।
ਹਾਂਜੀ ਬਾਈ।
ਖੋਲਿਓ ਬਈ ਤੋਰਿਓ।
ਹਾਂਜੀ ਬਾਈ, ਕੋਈ
ਕੱਦ ਚੰਗਾ, ਟੀਕਾ ਲੈ ਲੂ ਬਾਈ ਮਹੀਨਾ ਮਹੀਨੇ ਕਦੇ ਆਸ-ਪਾਸ ਲੈ ਲੂ ਹਨਾ।
ਹਾਂਜੀ ਹਾਂਜੀ ਬਾਈ, ਲੈ ਲੂ ਬਾਈ ਮਹੀਨੇ ਦੇ ਆਸ-ਪਾਸ, ਕਿਉਂ ਬਈ ਸਰਦੀਆਂ ਆ ਗਈਆਂ ਨਾ, ਬਸ ਸਰਦੀਆਂ 'ਚ ਇਹਨੇ ਬਣ ਜਾਣਾ।
ਸਹੀ ਗੱਲ ਆ। ਹਾਂ, ਬਾਕੀ ਰੁੱਤ ਚੰਗੀ ਆ ਗਈ ਤੇ ਵੱਛੀ ਸਮੀ ਪਲੀ ਆ ਤੇ ਫੇਸ ਫੂਸ ਬਹੁਤ ਚੰਗਾ, ਤੋਰਾ ਤਾਰਾ ਚੰਗਾ ਗਾ, ਚੰਗੀ ਆ ਵੱਛੀ, ਕੁਆਲਿਟੀ ਵਾਲੀ ਆ।
ਹਾਂਜੀ, ਪੂਰੀ ਜਿੰਦ ਜਾਨ ਵਾਲੀ ਵੱਛੀ ਹੈ ਬਾਈ। ਹਾਂਜੀ
ਕੀ ਮੁੱਲ ਆ ਇਹਦਾ ਬਈ ਜਾਇਜ਼ ਆ?
ਹਾਂਜੀ। ਮੁੱਲ ਬਾਈ ਇਹਦਾ ਜਾਇਜ਼ ਆ ਬਸ 24,000 ਆ, ਮਾਨਤਾਨ ਕਰ ਦਾਂਗੇ ਬਾਈ।
ਮਾਨਤਾਨ ਹੋ ਜਾ। 24,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ ਬਾਈ।
ਸੁਨੱਖੀ ਆ ਵੱਛੀ, ਰੰਗ ਰੂਪ ਚੰਗਾ, ਤੋਰੇ ਤਾਰੇ ਦੀ ਚੰਗੀ ਆ।
ਹਾਂਜੀ ਬਾਈ।
ਇਹਦੀ ਕਿੰਨੀ ਉਮਰ ਆ ਬਾਈ?
ਆ ਬਾਈ ਸਾਹੀਵਾਲ ਏ।
ਸਾਹੀਵਾਲ।
ਹਾਂਜੀ ਹਾਂਜੀ ਬਾਈ।
ਕਿੰਨੀ ਕੁ ਉਮਰ ਆ ਇਹਦੀ?
ਇਹ ਵੀ ਬਾਈ ਮਿਲਕ ਟੀਥ ਹੀ ਹੈ।
ਮਿਲਕ ਡੀਠੀ ਆ।
ਹਾਂਜੀ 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 ਬਾਈ।
ਫੇਸ ਬੜਾ ਚੰਗਾ ਨਾ।
ਹਾਂ ਬਾਈ, ਕ੍ਰੋਸ ਆ ਬਾਈ।
ਸਾਹੀਵਾਲ ਦੇ ਜਰਸੀ ਦਾ ਕ੍ਰਾਸ ਆ ਇਹ।
ਹਾਂਜੀ ਹਾਂਜੀ
ਹਾਂ, ਜਰਸੀ ਦਾ ਕ੍ਰਾਸ ਆ ਨਾਲ। ਤੇ ਤੋਰ ਦੇ ਬਾਈ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਬਾਈ। ਦੁੱਧ ਇਹਦੀ ਮਾਂ ਖੜੀ ਹੈ ਸਾਹਮਣੇ, ਉਹ ਸਾਹਮਣੇ ਮਾਂ ਖੜੀ ਹੈ ਬਾਈ।
ਓਕੇ।
ਇਹ ਦੂਜੇ ਲਈ ਗੱਭਣ ਆ ਗਈ ਤੇ ਪਹਿਲਾਂ ਥੱਲੇ ਸੀਗਾ ਬਾਈ 22 ਲੀਟਰ ਸੀ ਚੋਇਆ, 22-23 ਲੀਟਰ।
ਠੀਕ ਆ, 22-23 ਲੀਟਰ। ਠੀਕ ਆ।
ਹਾਂਜੀ ਬਾਈ, ਉਹਦੀ ਬੱਚੀ ਹੈ ਬਾਈ।
ਕੀ ਮੁੱਲ ਆ ਬਾਈ? ਮੁੱਲ ਕੀ ਇਹਦਾ ਜਾਇਜ਼?
ਇਹਦਾ ਬਾਈ 18,000 ਰੁਪਏ ਬਾਈ, ਮਾਨਤਾਨ ਕਰ ਦਾਂਗੇ ਬਾਈ।
ਮਾਨਤਾਨ ਹੋ ਜਾ। 18,000 ਰੁਪਿਆ ਮੁੱਲ ਆ, ਸਮੀ ਪਲੀ ਰਾਜੀ ਰੂਜੀ ਫੁੱਲ ਆ, ਸਨੱਖ ਪੁਣਾ ਬਹੁਤ ਆ ਬੱਚੇ।
ਹਾਂਜੀ, ਥੋੜੀਆਂ ਧਲਿਆਰੇ ਦੀਆਂ ਔਲਾਂ ਕਰਦੀਆਂ ਬਾਈ, ਅਸੀਂ ਤਾਂ ਕਦੇ ਪਾਏ ਨਹੀਂ, ਖੁੱਲੀਆਂ ਹੀ ਰੱਖਦੇ ਆ।
ਠੀਕ ਆ ਬਾਈ।
ਹਾਂਜੀ
ਮਾਂ ਵੀ ਇਹਦੀ ਬਾਈ ਦੇ ਫਾਰਮ 'ਚ ਆ ਖੜੀ, ਇਹਦੀ ਮਾਂ ਸੁਨੱਖੀ ਆ ਬਾਈ, ਦੁੱਧ ਚੰਗਾ ਦੱਸਿਆ ਬਾਈ ਨੇ ਤੇ ਸਮੀ ਪਲੀ ਰਾਜੀ ਫੁੱਲ ਆ, ਟੀਕਾ ਤਕਰੀਬਨ ਕਾਬਲ ਹੀ ਆਉਂਦਾ।
ਹਾਂਜੀ ਬਾਈ, ਇੱਕ ਵਾਰ ਹੀਟ 'ਚ ਆ ਗਈ ਬਾਈ ਇਹ, ਇੱਕ ਵਾਰ ਇਹਨੇ ਹੀਟ ਲੈ ਲਈ ਆ ਵੀ ਚਾਹੇ ਆਪਣੇ ਵੱਲੋਂ ਤਾਂ ਜਦੋਂ ਮਰਜ਼ੀ ਇਹੀ ਕਰਾ ਦਿਓ ਬਾਈ ਇਹਦੀ।
ਠੀਕ ਆ। ਓਕੇ ਬਾਈ।
ਹਾਂਜੀ ਬਾਈ।
ਤੇ ਕਿਸੇ ਵੀਰ ਨੂੰ ਬਾਈ ਪੰਜਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ।
ਹਾਂਜੀ ਬਾਈ, ਠੀਕ।
ਧੰਨਵਾਦ ਵੀਰੇ।